ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ, ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਦੋਸਤੋ, ਅਕਸਰ ਜਦੋਂ ਇਹ ਪ੍ਰੋਗਰਾਮ ਰਿਕਾਰਡ ਕਰਨ ਦੇ ਲਈ ਅਸੀਂ ਘੋਖ ਕਰਦੇ ਹਾਂ, ਰਿਸਰਚ ਕਰਦੇ ਹਾਂ, ਪੜ੍ਹਦੇ ਹਾਂ, ਤਾਂ ਜਿਹੜੀ ਸੱਚਾਈ ਜਾਣ ਕੇ ਨਿਰਾਸ਼ਤਾ ਦੇ ਆਲਮ ਦੇ ਵਿੱਚ ਕਈ ਵਾਰ ਮਨ ਚਲਾ ਜਾਂਦਾ ਹੈ। ਕਿੱਧਰ ਨੂੰ ਤੁਰੇ ਹਾਂ ਅਸੀਂ, ਕਿਹੜੇ ਰਾਹ ਪੈ ਗਏ ਹਾਂ? ਇਹ ਜਿਹੜਾ ਸਾਡਾ ਸੂਬਾ ਹੈ, ਇੱਕ ਪਾਸੇ ਤਾਂ ਰੋਮ ਰੋਮ ਇਹਦਾ ਕਰਜ਼ੇ ਦੇ ਵਿੱਚ ਡੁੱਬਿਆ ਹੈ, ਲੱਖਾਂ ਕਰੋੜਾਂ ਦਾ ਕਰਜ਼ਾ ਹੈ, ਬਾਹਰ ਨਿਕਲਣ ਦਾ ਕੋਈ ਰਾਹ ਨਹੀਂ ਦਿਸ ਰਿਹਾ। ਦੂਸਰੇ ਪਾਸੇ ਕਿਸਾਨੀ ਬਰਬਾਦੀ ਦੇ ਵੱਲ ਵਧਦੀ ਜਾ ਰਹੀ ਹੈ, ਸਾਲਾਂ ਤੋਂ ਧਰਨੇ ਲੱਗ ਰਹੇ ਹਨ, ਕਰਜ਼ਾ ਮਾਫੀ ਮੁੱਖ ਮੰਗ ਹੈ, ਖੁਦਕੁਸ਼ੀਆਂ ਵੀ ਹੋ ਰਹੀਆਂ ਹਨ। ਪਰ ਜੇ ਅਸੀਂ ਆਲੇ ਦੁਆਲੇ ਨਜ਼ਰ ਮਾਰਦੇ ਹਾਂ ਤਾਂ ਸੜਕਾਂ ਤੇ ਸ਼ੂਕਦੀਆਂ ਗੱਡੀਆਂ, ਰਾਜਿਆਂ ਦੇ ਮਹਿਲਾਂ ਵਾਂਗੂ ਸ਼ਿੰਗਾਰੇ ਮੈਰਿਜ ਪੈਲੇਸ, ਮਹਿੰਗੀਆਂ ਸ਼ਰਾਬਾਂ, ਲਜ਼ੀਜ਼ ਖਾਣੇ, ਕੌਣ ਕਹੂਗਾ ਕਿ ਇਹ ਕਰਜ਼ੇ ਦੇ ਵਿੱਚ ਡੁੱਬੇ ਹੋਏ ਲੋਕ ਹਨ? ਸਿਰਫ ਇਹੀ ਨਹੀਂ, ਅੱਜ ਦੀਆਂ ਜਿਹੜੀਆਂ ਦੋ ਸੁਰਖੀਆਂ ਨੇ ਉਹਨਾਂ ਉੱਪਰ ਜੇ ਧਿਆਨ ਮਾਰੀਏ ਤਾਂ ਕਰੋੜਾਂ ਰੁਪਏ ਦਾ ਖਰਚ ਦੱਸਦੀਆਂ, ਦਰਸਾਉਂਦੀਆਂ ਇਹ ਸੁਰਖੀਆਂ ਤੁਹਾਡਾ ਮੂੰਹ ਚਿੜਾ ਰਹੀਆਂ। ਇੱਕ ਸੁਰਖੀ ਹੈ 5 ਫਰਵਰੀ ਤੋਂ ਲਗਾਤਾਰ ਚਰਚਾ ਦਾ ਵਿਸ਼ਾ ਬਣਿਆ ਅਮਰੀਕਾ ਤੋਂ ਡਿਪੋਰਟ ਹੋਏ ਪੰਜਾਬੀਆਂ ਨੂੰ ਲੈ ਕੇ ਆ ਰਹੀਆਂ ਫਲਾਈਟਾਂ ਦਾ। ਰੱਜ ਕੇ ਸਿਆਸਤ ਹੋ ਰਹੀ ਹੈ ਇਸ ਮੁੱਦੇ ਦੇ ਉੱਪਰ। ਅੰਮ੍ਰਿਤਸਰ ਏਅਰਪੋਰਟ ਹੀ ਕਿਉਂ ਚੁਣਿਆ ਗਿਆ? ਪੰਜਾਬ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਹੋ ਰਹੀ ਹੈ। ਪਰ ਜੋ ਗੱਲ ਕਰਨੀ ਚਾਹੀਦੀ ਹੈ, ਜੋ ਗੱਲ ਜ਼ਰੂਰੀ ਹੈ, ਉਹ ਹੈ ਕਿ ਇਹਨਾਂ ਫਲਾਈਟਾਂ ਦੇ ਵਿੱਚ ਵਾਪਸ ਆ ਰਹੇ ਨੌਜਵਾਨਾਂ ਨੇ ਅਮਰੀਕਾ ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰਨ ਦੇ ਲਈ ਜਿਹੜੇ ਇਹਨਾਂ 127 ਗੈਰ ਕਾਨੂੰਨੀ ਢੰਗ ਨਾਲ ਕੋਸ਼ਿਸ਼ ਕਰਦੇ ਪੰਜਾਬੀ ਸੀ, ਇਹਨਾਂ ਨੇ 43 ਕਰੋੜ ਤੋਂ ਵੱਧ ਰੁਪਏ ਇਹਨਾਂ ਏਜੰਟਾਂ ਨੂੰ ਪੂਜ ਦਿੱਤੇ ਤੇ ਬਦਲੇ ਵਿੱਚ ਉਹਨਾਂ ਨੂੰ ਕੀ ਮਿਲਿਆ? ਹੱਥਕੜੀਆਂ ਦੇ ਵਿੱਚ ਜਕੜੇ ਹੋਏ ਕੈਦੀਆਂ ਵਾਂਗੂ ਰਾਤ ਦੇ ਹਨੇਰੇ ਦੇ ਵਿੱਚ ਆਪਣੇ ਘਰਾਂ ਨੂੰ ਵਾਪਸੀ। 5 ਤਰੀਕ, 15 ਅਤੇ 16 ਫਰਵਰੀ ਨੂੰ ਤਿੰਨ ਜਹਾਜ਼ਾਂ ਦੇ ਵਿੱਚ ਕੁੱਲ 332 ਭਾਰਤੀ ਅਮਰੀਕਾ ਤੋਂ ਵਾਪਸ ਭੇਜੇ ਗਏ, ਜਿਸ ਦੇ ਵਿੱਚ 127 ਪੰਜਾਬੀ ਸਨ। ਪੰਜਾਬ ਸਰਕਾਰ ਦੇ ਅਫਸਰਾਂ ਨੇ ਜੋ ਡਾਟਾ ਇਕੱਠਾ ਕੀਤਾ ਹੈ, ਉਸ ਮੁਤਾਬਿਕ ਪਹਿਲਾ ਬੈਚ ਜੋ 5 ਤਰੀਕ ਨੂੰ ਆਇਆ ਸੀ 31 ਪੰਜਾਬੀਆਂ ਦਾ, ਉਸ ਨੇ ਏਜੰਟਾਂ ਨੂੰ ਕੁੱਲ ਜਿਹੜਾ ਹੈ 4 ਕਰੋੜ 95 ਲੱਖ ਰੁਪਏ ਦਿੱਤੇ ਸਨ। ਇਸ ਬੈਚ ਦੇ ਸਾਰੇ ਡਿਪੋਰਟੀਆਂ ਨੇ ਜਾਣਕਾਰੀ ਸਾਂਝੀ ਨਹੀਂ ਕੀਤੀ ਕਿ ਉਹਨਾਂ ਨੇ ਕੁੱਲ ਪੈਸੇ ਕਿੰਨੇ ਦਿੱਤੇ ਸੀ, ਪਰ ਜਿਹੜਾ ਦੂਜਾ ਅਤੇ ਤੀਜਾ ਬੈਚ ਸੀ ਉਸ ਨੇ ਖੁੱਲ੍ਹ ਕੇ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਹੈ।
ਦੂਜੇ ਬੈਚ ਦੇ ਵਿੱਚ 65 ਜਾਣੇ ਆਏ ਸੀ, ਉਹਨਾਂ ਨੇ 26 ਕਰੋੜ 97 ਲੱਖ ਰੁਪਇਆ ਏਜੰਟਾਂ ਨੂੰ ਦਿੱਤਾ ਸੀ। ਤੇ ਜਿਹੜਾ ਤੀਸਰਾ ਬੈਚ ਹੈ, ਉਸ ਦੇ ਵਿੱਚ 31 ਪੰਜਾਬੀਆਂ ਨੇ ਮੰਨਿਆ ਕਿ ਅਸੀਂ 11 ਕਰੋੜ 37 ਲੱਖ ਰੁਪਇਆ ਏਜੰਟਾਂ ਤੇ ਖਰਚ ਕੀਤਾ ਸੀ ਤਾਂ ਕਿ ਉਹਨਾਂ ਨੂੰ ਅਮਰੀਕਾ ਭੇਜਿਆ ਜਾ ਸਕੇ। ਜਿਹੜਾ ਵੀ ਡਿਪੋਰਟੀ ਅੰਮ੍ਰਿਤਸਰ ਉਤਰਿਆ, ਉਸ ਤੋਂ ਇਹ ਪੁੱਛਿਆ ਗਿਆ ਸੀ ਕਿ ਉਹ ਏਜੰਟ ਦਾ ਨਾਮ ਦੱਸੇ ਜਿਸ ਨੂੰ ਪੈਸੇ ਦਿੱਤੇ ਸਨ, ਕਿੰਨਾ ਪੈਸਾ ਦਿੱਤਾ ਸੀ ਅਤੇ ਕਿਹੜੇ ਰੂਟ ਤੋਂ ਉਸ ਨੂੰ ਭੇਜਿਆ ਗਿਆ ਸੀ। ਪਹਿਲੇ ਬੈਚ ਦੇ ਡਿਪੋਰਟੀਆਂ ਨੇ ਪੂਰੀ ਜਾਣਕਾਰੀ ਨਹੀਂ ਦਿੱਤੀ। ਉਹਨਾਂ ਨੇ ਇਹ ਨਹੀਂ ਦੱਸਿਆ ਕਿ ਪੈਸੇ ਕਿੰਨੇ ਦਿੱਤੇ ਸੀ, ਏਜੰਟ ਦਾ ਕੀ ਨਾਮ ਸੀ, ਇਹ ਸਭ ਕੁਝ ਦੱਸਣ ਤੋਂ ਇਨਕਾਰ ਕਰ ਦਿੱਤਾ। ਪਰ ਦੂਜੇ ਅਤੇ ਤੀਜੇ ਬੈਚ ਦੇ ਲਗਭਗ ਸਾਰਿਆਂ ਨੇ ਹੀ ਜਾਣਕਾਰੀ ਸਾਂਝੀ ਕੀਤੀ ਹੈ। ਜੇ ਤੁਸੀਂ ਅੰਕੜਿਆਂ ਤੇ ਨਜ਼ਰ ਮਾਰਦੇ ਹੋ ਤਾਂ ਐਵਰੇਜ ਜਿਹੜਾ ਲਗਭਗ ਹਰ ਡਿਪੋਰਟੀ ਨੇ 40 ਤੋਂ 45 ਲੱਖ ਰੁਪਏ ਖਰਚ ਕੀਤੇ ਨੇ ਬਾਹਰ ਜਾਣ। ਹੁਣ ਦੂਸਰੀ ਸੁਰਖੀ ਦੀ ਗੱਲ ਕਰਦੇ ਹਾਂ। 2024 ਦੇ ਵਿੱਚ ਹੋਈਆਂ ਲੋਕ ਸਭਾ ਚੋਣਾਂ ਦੇ ਦੌਰਾਨ ਖਰਚ ਹੋਏ ਪੈਸਿਆਂ ਦਾ ਬਿਊਰਾ ਚੋਣ ਕਮਿਸ਼ਨ ਵੱਲੋਂ ਜਾਰੀ ਕੀਤਾ ਗਿਆ ਹੈ। ਅੱਖਾਂ ਖੁੱਲ੍ਹੀਆਂ ਰਹਿ ਗਈਆਂ ਜਦੋਂ ਇਹ ਪਤਾ ਲੱਗਿਆ ਕਿ ਪੂਰੇ ਦੇਸ਼ ਵਿੱਚ ਸਭ ਤੋਂ ਵੱਧ ਖਰਚ ਕਰਨ ਵਾਲੀਆਂ ਟੌਪ 5 ਜਿਹੜੀਆਂ ਸੀਟਾਂ ਨੇ, ਉਹ ਪੰਜਾਬ ਦੀਆਂ ਹਨ। 13 ਸੀਟਾਂ ਚੋਂ 12 ਸੀਟਾਂ ਅਜਿਹੀਆਂ ਹਨ ਜੋ ਭਾਰਤ ਵਿੱਚੋਂ ਟੌਪ 50 ਸੀਟਾਂ ਦੀ ਜਿਹੜੀ ਲਿਸਟ ਆਉਂਦੀ ਹੈ, ਸੂਚੀ ਆਉਂਦੀ ਹੈ, ਉਸ ਦੇ ਵਿੱਚੋਂ ਆਉਂਦੀਆਂ ਹਨ। ਇਹਨਾਂ 12 ਵਿੱਚੋਂ ਵੀ 11 ਸੀਟਾਂ ਅਜਿਹੀਆਂ ਹਨ ਜਿਹੜੀਆਂ ਟੌਪ 35 ਦੀ ਸੂਚੀ ਦੇ ਵਿੱਚ ਸ਼ਾਮਲ ਹਨ। ਜੇ ਤੁਸੀਂ ਇਹਦਾ ਅੰਦਾਜ਼ਾ ਹੀ ਲਗਾਉਣਾ ਹੈ ਕਿ ਇਹਨੂੰ ਕਿਵੇਂ ਸਮਝਿਆ ਜਾਵੇ, ਤਾਂ ਮਹਾਰਾਸ਼ਟਰਾ ਦਾ ਜ਼ਿਕਰ ਕਰਦੇ ਹਾਂ, ਜਿੱਥੇ 48 ਸੀਟਾਂ ਹਨ ਤੇ ਜਿੱਥੇ ਦੇਸ਼ ਦੀ ਜਿਹੜੀ ਫਾਈਨੈਂਸ਼ੀਅਲ ਕੈਪੀਟਲ ਕਿਹਾ ਜਾਂਦਾ ਸ਼ਹਿਰ ਮੁੰਬਈ ਹੈ, ਉਸ ਦਾ ਕੁੱਲ ਖਰਚਾ ਇਹਨਾਂ ਚੋਣਾਂ ਦੇ ਵਿੱਚ ਜੋ ਹੋਇਆ, ਉਹ 93 ਕਰੋੜ ਰੁਪਇਆ ਖਰਚ ਕੀਤਾ ਗਿਆ, ਜੋ ਕਿ ਪੰਜਾਬ ਦੇ ਕੁੱਲ ਖਰਚੇ 42 ਕਰੋੜ 40 ਲੱਖ ਰੁਪਏ ਤੋਂ ਦੁੱਗਣਾ ਹੈ, ਜਦੋਂ ਕਿ ਸੀਟਾਂ ਦੀ ਗਿਣਤੀ ਲਗਭਗ 4 ਗੁਣਾ ਹੈ। ਤੇ ਜੇ ਸੂਬੇ ਦੀ ਵੈਸੇ ਜੀਓਗ੍ਰਾਫੀ ਦੇਖਣੀ ਹੋਵੇ ਤਾਂ ਪੰਜਾਬ ਤੋਂ ਪਤਾ ਨਹੀਂ ਕਿੰਨੇ ਗੁਣਾ ਵੱਡਾ ਉਹ ਸੂਬਾ ਹੈ, ਕਿੰਨੇ ਗੁਣਾ ਵੱਡੀ ਉੱਥੋਂ ਦੀ ਵਸੋਂ ਹੈ, ਉੱਥੋਂ ਦੀ ਇਕਨੋਮੀ ਹੈ, ਲੇਕਿਨ ਉਹਨਾਂ ਦਾ ਖਰਚਾ ਕੀਤਾ ਹੋਇਆ ਤੇ ਪੰਜਾਬ ਦਾ ਖਰਚਾ ਕੀਤਾ ਹੋਇਆ ਤੁਸੀਂ ਦੇਖੋ ਤਾਂ ਟੌਪ 5 ਸੀਟਾਂ ਜਿਹੜੀਆਂ ਨੇ ਉਹ ਪੰਜਾਬ ਦੀਆਂ ਨੇ, ਜਿੱਥੇ ਸਭ ਤੋਂ ਵੱਧ ਇਹ ਖਰਚ ਕੀਤਾ ਗਿਆ। ਇੱਥੇ ਇਹ ਵੀ ਧਿਆਨ ਵਿੱਚ ਰੱਖਣਾ ਚਾਹੀਦਾ ਹੈ ਕਿ ਇਹ ਖਰਚਾ ਉਹ ਹੈ ਜੋ ਇੱਕ ਨੰਬਰ ਦੇ ਵਿੱਚ electioncommision ਨੂੰ ਦਿਖਾਇਆ ਗਿਆ ਹੈ। ਅਸਲ ਵਿੱਚ ਕਿੰਨਾ ਪੈਸਾ ਖਰਚ ਕੀਤਾ ਗਿਆ ਜਾਂ ਕਿੰਨਾ ਪੈਸਾ ਕਿਹੜੇ ਉਮੀਦਵਾਰ ਨੇ ਖਰਚਿਆ, ਉਸ ਤੇ ਤਾਂ ਸਿਰਫ ਅੰਦਾਜ਼ੇ ਹੀ ਲਗਾਏ ਜਾ ਸਕਦੇ ਨੇ। ਲਿਸਟ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਜੋ ਨਾਮ ਹੈ, ਉਹ ਹੈ ਫਰੀਦਕੋਟ ਹਲਕੇ ਦਾ, ਜਿੱਥੇ ਕੁੱਲ 28 ਉਮੀਦਵਾਰ ਮੈਦਾਨ ਵਿੱਚ ਸਨ ਤੇ ਸਾਰੇ ਉਮੀਦਵਾਰਾਂ ਨੇ ਮਿਲ ਕੇ 4 ਕਰੋੜ 19 ਲੱਖ ਰੁਪਏ ਚੋਣਾਂ ਦੇ ਉੱਤੇ ਖਰਚ ਕੀਤੇ।
ਇਸ ਵਿੱਚ ਚੋਟੀ ਦੇ ਪੰਜ ਉਮੀਦਵਾਰਾਂ ਨੇ ਜਿਹੜਾ ਕੁੱਲ ਖਰਚਾ ਹੈ ਉਹਦਾ 93.55%, ਲਗਭਗ 94% ਖਰਚ ਕੀਤਾ ਤੇ ਬਾਕੀ ਜਿਹੜੇ 23 ਉਮੀਦਵਾਰ ਨੇ ਉਹਨੇ ਰਹਿੰਦਾ 6% ਖਰਚਾ ਬਾਕੀ 23 ਨੇ ਕੀਤਾ ਤੇ ਟੌਪ 5 ਜਿਹੜੇ ਨੇ ਉਹਨਾਂ ਨੇ 94% ਖਰਚਾ ਕੀਤਾ। electioncommision ਨੇ ਜੋ ਖਰਚੇ ਦੀ ਲਿਸਟ ਬਣਾਈ ਹੈ, ਉਸ ਦੇ ਵਿੱਚ ਪ੍ਰਤੀ ਉਮੀਦਵਾਰ ਜਿਹੜਾ ਹੈ 95 ਲੱਖ ਰੁਪਇਆ ਖਰਚ ਕਰ ਸਕਦਾ ਹੈ। ਇਹ electioncommision ਦੇ ਵੱਲੋਂ ਲਿਸਟ, ਜਿਹੜੀ ਲਿਮਿਟ ਹੈ, ਉਹ ਹਰ ਉਮੀਦਵਾਰ ਦੀ ਬਣਾਈ ਗਈ ਹੈ। ਤੇ ਫਰੀਦਕੋਟ ਤੋਂ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੀ ਕਰਮਜੀਤ ਅਨਮੋਲ, ਉਹਨਾਂ ਨੇ ਜੋ ਕਮਿਸ਼ਨ ਨੂੰ ਜਾਣਕਾਰੀ ਦਿੱਤੀ ਹੈ ਉਸ ਮੁਤਾਬਿਕ 91.44 ਲੱਖ ਰੁਪਇਆ ਕਰਮਜੀਤ ਅਨਮੋਲ ਵੱਲੋਂ ਇਹਨਾਂ ਚੋਣਾਂ ਤੇ ਖਰਚਿਆ ਗਿਆ। ਬੀਜੇਪੀ ਦੇ ਉਮੀਦਵਾਰ ਹੰਸਰਾਜ ਹੰਸ ਨੇ 89.25 ਲੱਖ ਰੁਪਇਆ ਖਰਚਿਆ, ਅਕਾਲੀ ਦਲ ਦੇ ਰਾਜਵਿੰਦਰ ਸਿੰਘ ਨੇ 85 ਲੱਖ ਰੁਪਏ ਖਰਚੇ ਤੇ ਕਾਂਗਰਸ ਦੀ ਅਮਰਜੀਤ ਕੌਰ ਨੇ 84 ਲੱਖ ਰੁਪਏ ਦੇ ਲਗਭਗ ਇਹਨਾਂ ਚੋਣਾਂ ਦੇ ਉੱਪਰ ਖਰਚ ਕੀਤਾ। ਸਰਬਜੀਤ ਸਿੰਘ ਖਾਲਸਾ ਜਿਹੜੇ ਉੱਥੋਂ ਅੰਤ ਦੇ ਵਿੱਚ ਜੇਤੂ ਉਮੀਦਵਾਰ ਦੀ ਵਜੋਂ ਨਿਕਲੇ ਜਾਂ ਜੇਤੂ ਰਹੇ, ਉਹਨਾਂ ਵੱਲੋਂ ਕੁੱਲ ਖਰਚਾ ਜਿਹੜਾ ਹੈ ਉਹ 41.95 ਲੱਖ ਰੁਪਇਆ ਸੀ। ਲਗਭਗ 42 ਲੱਖ ਰੁਪਏ ਉਹਨਾਂ ਦੇ ਵੱਲੋਂ ਇਹਨਾਂ ਚੋਣਾਂ ਦੇ ਉੱਪਰ ਖਰਚੇ ਗਏ ਸੀ। ਹਾਲਾਤ ਇਹ ਹਨ ਕਿ 42 ਲੱਖ ਰੁਪਏ ਖਰਚਣ ਵਾਲੇ ਖਾਲਸਾ ਨੇ 92 ਲੱਖ ਖਰਚਣ ਵਾਲੇ ਕਰਮਜੀਤ ਅਨਮੋਲ ਨੂੰ 70,000 ਵੋਟਾਂ ਤੇ ਹਰਾ ਦਿੱਤਾ। ਇੰਨਾ ਪੈਸਾ ਖਰਚਣ ਦੇ ਬਾਵਜੂਦ ਇਹਨਾਂ ਦੋਨਾਂ ਤੋਂ ਬਿਨਾਂ ਬਾਕੀ ਜਿਹੜੇ ਸਾਰੇ ਉਮੀਦਵਾਰ ਸੀ, ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ। ਦੇਸ਼ ਦੀਆਂ 543 ਸੀਟਾਂ ਵਿੱਚ ਔਸਤਨ ਹਰ ਸੀਟ ਤੇ 15 ਉਮੀਦਵਾਰਾਂ ਦੇ ਵੱਲੋਂ ਚੋਣ ਲੜੀ ਗਈ ਸੀ, ਜਦਕਿ ਇਸ ਦੇ ਮੁਕਾਬਲੇ ਪੰਜਾਬ ਦੀ ਹਰ ਸੀਟ ਤੇ ਔਸਤਨ 25 ਉਮੀਦਵਾਰ ਜਿਹੜੇ ਨੇ ਉਹ ਚੋਣ ਮੈਦਾਨ ਸੀ। ਜੇ ਬਾਕੀ ਸੀਟਾਂ ਦੀ ਚਰਚਾ ਕਰੀਏ ਤਾਂ ਫਰੀਦਕੋਟ ਤੋਂ ਬਾਅਦ ਦੂਸਰੇ ਨੰਬਰ ਤੇ ਜਿਹੜਾ ਹਲਕਾ ਰਿਹਾ, ਜਿੱਥੇ ਕੁੱਲ ਖਰਚਾ 3 ਕਰੋੜ 77 ਲੱਖ ਰੁਪਏ ਰਿਹਾ। ਇਸ ਤੋਂ ਬਾਅਦ ਆਉਂਦਾ ਹੈ ਫਿਰੋਜ਼ਪੁਰ ਤੋਂ ਬਾਅਦ, ਸੌਰੀ, ਇਸ ਤੋਂ ਬਾਅਦ ਨੰਬਰ ਆਉਂਦਾ ਹੈ ਸੰਗਰੂਰ ਦਾ, ਜਿੱਥੇ ਕੁੱਲ ਖਰਚਾ 3 ਕਰੋੜ 72 ਲੱਖ ਰੁਪਏ ਰਿਹਾ। ਬਠਿੰਡਾ ਦੇ ਵਿੱਚ ਖਰਚਾ 3 ਕਰੋੜ 68 ਲੱਖ ਰੁਪਇਆ, ਜਿਸ ਤੋਂ ਬਾਅਦ ਜੋ ਨੰਬਰ ਆਉਂਦਾ ਹੈ ਉਹ ਪਟਿਆਲੇ ਦਾ ਲੱਗਦਾ ਹੈ, ਜਿੱਥੇ ਕੁੱਲ ਖਰਚਾ 3 ਕਰੋੜ 54 ਲੱਖ ਰੁਪਏ ਦਾ ਰਿਹਾ ਸੀ। ਇਹ ਹੈ ਜੀ ਸਾਡੇ ਦੇਸ਼ ਦੇ ਟੌਪ 5 ਹਲਕਿਆਂ ਦੀ ਲਿਸਟ, ਜਿੱਥੇ ਲੋਕ ਸਭਾ ਚੋਣਾਂ ਦੇ ਵਿੱਚ ਸਭ ਤੋਂ ਵੱਧ ਪੈਸਾ ਜਿਹੜਾ ਹੈ ਉਹ ਖਰਚਿਆ ਗਿਆ। ਬਾਕੀ ਰਹਿ ਗਈਆਂ ਸੀਟਾਂ ਜਿਹੜੀਆਂ ਨੇ, ਉਸ ਦੀ ਤੇ ਉੱਪਰ ਵੀ ਜੇ ਆਪਾਂ ਨਜ਼ਰ ਮਾਰ ਲੈਂਦੇ ਹਾਂ ਤਾਂ ਇਹ ਪਤਾ ਲੱਗਦਾ ਹੈ ਕਿ ਇਹਨਾਂ ਪੰਜ ਟੌਪ 5 ਤੋਂ ਬਾਅਦ ਜਿਹੜੇ ਪੰਜਾਬ ਦੀ ਸੀਟ ਦਾ ਨੰਬਰ ਆਉਂਦਾ ਹੈ ਉਹ ਲੁਧਿਆਣੇ ਦਾ ਆਉਂਦਾ ਹੈ, ਜਿੱਥੇ 3 ਕਰੋੜ 39 ਲੱਖ ਰੁਪਇਆ ਖਰਚਿਆ ਗਿਆ ਤੇ ਲੁਧਿਆਣਾ 8ਵੇਂ ਸਥਾਨ ਤੇ ਰਿਹਾ।
11ਵੀਂ ਪੋਜੀਸ਼ਨ ਤੇ ਆਇਆ ਹੁਸ਼ਿਆਰਪੁਰ, ਜਿੱਥੇ ਕੁੱਲ ਖਰਚਾ 3 ਕਰੋੜ 17 ਲੱਖ ਰੁਪਏ ਸੀ। 13ਵੇਂ ਨੰਬਰ ਤੇ ਰਿਹਾ ਗੁਰਦਾਸਪੁਰ, ਜਿੱਥੇ 3 ਕਰੋੜ 11 ਲੱਖ ਰੁਪਇਆ ਖਰਚਾ ਕੀਤਾ ਗਿਆ। 16ਵੇਂ ਸਥਾਨ ਤੇ ਜਲੰਧਰ ਰਿਹਾ, ਜਿੱਥੇ 3 ਕਰੋੜ 2 ਲੱਖ ਰੁਪਏ ਖਰਚੇ ਗਏ। ਅੰਮ੍ਰਿਤਸਰ ਦਾ ਸਥਾਨ ਇਸ ਸੂਚੀ ਵਿੱਚ 17ਵਾਂ ਰਿਹਾ ਤੇ ਕੁੱਲ ਖਰਚ ਰਿਹਾ 2 ਕਰੋੜ 93 ਲੱਖ ਰੁਪਇਆ। ਫਿਰੋਜ਼ਪੁਰ 20ਵੇਂ ਨੰਬਰ ਤੇ ਸੀ ਤੇ ਕੁੱਲ ਖਰਚਾ 2 ਕਰੋੜ 80 ਲੱਖ ਰੁਪਏ ਦਾ ਸੀ। ਇਸ ਤੋਂ ਬਾਅਦ ਨੰਬਰ ਆਉਂਦਾ ਹੈ ਫਤਿਹਗੜ੍ਹ ਸਾਹਿਬ ਦਾ, ਜਿਹੜਾ ਕਿ 34ਵੇਂ ਸਥਾਨ ਤੇ ਰਿਹਾ ਤੇ ਉਸ 'ਤੇ ਜਿਹੜਾ ਕੁੱਲ ਖਰਚਾ ਰਿਹਾ ਉਹ ਹੋਇਆ 2 ਕਰੋੜ 64 ਲੱਖ ਰੁਪਏ ਦਾ। ਖਡੂਰ ਸਾਹਿਬ ਹੀ ਇੱਕ ਇਕੱਲਾ ਅਜਿਹਾ ਇਲਾਕਾ ਹੈ ਪੰਜਾਬ ਦਾ ਜੋ ਕਿ ਦੇਸ਼ ਦੇ ਟੌਪ 50 ਦੀ ਸੂਚੀ ਤੋਂ ਬਾਹਰ ਰਿਹਾ। ਪੰਜਾਬ ਦਾ ਜਿਹੜਾ ਸਭ ਤੋਂ ਹਾਈ ਪ੍ਰੋਫਾਈਲ ਹਲਕਾ, ਜਿੱਥੇ ਬਾਦਲਾਂ ਦਾ ਵਕਾਰ ਦਾਅ ਤੇ ਲੱਗਿਆ ਹੋਇਆ ਸੀ, ਹਰਸਿਮਰਤ ਬਾਦਲ ਵੱਲੋਂ 93.24 ਲੱਖ ਰੁਪਇਆ ਖਰਚ ਕਰਕੇ ਪੂਰੇ ਦੇਸ਼ ਦੇ ਵਿੱਚ ਜਿਹੜੇ ਉਮੀਦਵਾਰਾਂ ਦੀ ਸੂਚੀ ਸੀ ਜਿਨ੍ਹਾਂ ਨੇ ਖਰਚ ਕੀਤਾ, ਉਹਦੇ ਵਿੱਚ ਹਰਸਿਮਰਤ ਬਾਦਲ 8ਵੇਂ ਸਥਾਨ ਤੇ ਰਹੀ ਪੂਰੇ ਭਾਰਤ ਦੇ ਵਿੱਚ। ਇੱਥੇ ਸਵਾਲ ਇਹ ਪੈਦਾ ਹੁੰਦਾ ਹੈ ਕਿ ਜੇ ਅਸਲੀ ਖਰਚਾ ਜਿਹੜਾ ਹੋਇਆ ਉਸ ਦੀ ਆਪਾਂ ਗਿਣਤੀ ਮਿਣਤੀ ਕਰਨ ਲੱਗ ਜਾਈਏ ਤਾਂ ਉਹ ਕਿੰਨੇ ਕਰੋੜਾਂ ਦੇ ਵਿੱਚ ਜਾਵੇਗਾ। ਇਸ ਖਰਚੇ ਵਿੱਚ ਜਿਹੜਾ ਹੁਣ ਤੁਹਾਡੇ ਸਾਹਮਣੇ ਜ਼ਿਕਰ ਕਰ ਰਿਹਾ, ਇਹਦੇ ਵਿੱਚ ਨਾ ਤਾਂ ਨਸ਼ਾ ਵੰਡਣਾ ਆਉਂਦਾ ਹੈ, ਨਾ ਇਹਦੇ ਵਿੱਚ ਵੋਟਾਂ ਖਰੀਦਣੀਆਂ, ਕੁਝ ਵੀ ਸ਼ਾਮਿਲ ਨਹੀਂ ਕੀਤਾ ਗਿਆ। ਹੋਰ ਤਾਂ ਹੋਰ ਜਿਹੜਾ ਪੋਸਟਰ ਗੱਡੀਆਂ ਤੇ ਜੋ ਖਰਚਾ ਹੋਇਆ ਉਹ ਵੀ ਪੂਰਾ ਨਹੀਂ ਦਿਖਾਇਆ ਗਿਆ ਚੋਣ ਕਮਿਸ਼ਨ ਨੂੰ। ਇਹ ਤਾਂ ਸਿਰਫ ਜੋ ਉਹਨਾਂ ਦਾ ਲਿਮਿਟ ਹੈ ਸੈੱਟ ਕੀਤੀ ਹੋਈ, ਉਸ ਦੇ ਅੰਦਰ ਅੰਦਰ ਆਪਣਾ ਖਰਚਾ ਦਿਖਾਇਆ ਗਿਆ, ਜਿਸ ਦਾ ਇਹ ਹਾਲ ਹੈ। ਜੇ ਅਸਲੀ ਖਰਚਾ ਹੋਇਆ ਉਸ ਨੂੰ ਗਿਣਨ ਲੱਗ ਜਾਈਏ ਤਾਂ ਉਹ ਪਤਾ ਹੀ ਨਹੀਂ ਕਿੱਥੇ ਜਾ ਕੇ ਖਤਮ ਹੋਏਗਾ। ਲੇਕਿਨ ਆਪਾਂ ਜੇ ਐਵਰੇਜ ਲਾਉਣੀ ਹੋਈਏ, ਜਿੰਨਾ ਜਿੰਨਾ ਖਰਚਾ ਇਹ ਅਸਲ 'ਚ ਦਿਖਾਉਂਦੇ ਨੇ, ਉਸੇ ਉਸੇ ਰੇਸ਼ੋ ਦੇ ਵਿੱਚ ਹੀ, ਉਸੇ ਉਸੇ ਜਿਹੜਾ ਅਨੁਪਾਤ ਹੈ ਉਹਦੇ ਵਿੱਚ ਹੀ ਅਸਲ ਪੈਸਾ ਵੀ ਖਰਚਿਆ ਗਿਆ ਹੋਵੇਗਾ। ਇਸ ਨੂੰ ਮੰਨਣ ਦੇ ਵਿੱਚ ਕੋਈ ਗੁਰੇਜ਼ ਨਹੀਂ ਕੀਤਾ ਜਾ ਸਕਦਾ। ਸੋ ਵਾਪਸ ਆਪਾਂ ਇਸ ਮੁੱਦੇ ਤੇ ਹੀ ਆਈਏ ਕਿ ਪੰਜਾਬ ਦੇ ਵਿੱਤੀ ਹਾਲਾਤ ਕੀ ਹਨ, ਸਾਡੇ ਸੂਬੇ ਦੇ ਜ਼ਿਆਦਾਤਰ ਵਸਨੀਕ ਜਿਹੜੇ ਨੇ ਉਹ ਕਿੰਨ੍ਹਾਂ ਹਾਲਾਤਾਂ ਵਿੱਚੋਂ ਗੁਜ਼ਰ ਰਹੇ ਨੇ ਤੇ ਦੂਸਰੇ ਪਾਸੇ ਕਰੋੜਾਂ ਰੁਪਇਆ ਅਸੀਂ ਬਰਬਾਦ ਕਰ ਰਹੇ ਹਾਂ। ਸਭ ਤੋਂ ਮਾੜੀ ਗੱਲ ਇਹ ਹੈ ਕਿ ਜਿਹੜਾ ਕਰੋੜਾਂ ਰੁਪਇਆ ਬਰਬਾਦ ਹੋ ਰਿਹਾ ਹੈ ਉਹ ਜ਼ਮੀਨ ਜਾਇਦਾਦਾਂ ਵੇਚ ਕੇ ਜਾਂ ਫਿਰ ਕਰਜ਼ਾ ਚੱਕ ਕੇ ਹੋ ਰਿਹਾ ਹੈ। ਬਾਹਰ ਜਾਣ ਦਾ ਸੁਪਨਾ ਹਰ ਨੌਜਵਾਨ ਦੇਖ ਰਿਹਾ ਹੈ, ਪਰ ਸੱਚਾਈ ਇਹ ਵੀ ਹੈ ਕਿ 40-45 ਲੱਖ ਰੁਪਇਆ ਖਰਚ ਕਰਕੇ ਪੰਜਾਬ ਦੇ ਵਿੱਚ ਵੀ ਕੋਈ ਨਾ ਕੋਈ ਕੰਮਕਾਰ ਤੋਰਿਆ ਜਾ ਸਕਦਾ ਹੈ।
ਹੋ ਸਕਦਾ ਹੈ ਕਿ ਸਾਰੇ ਕਾਮਯਾਬ ਨਾ ਹੋਣ, ਘਾਟਾ ਪੈ ਜਾਏ, ਲੇਕਿਨ ਇਹ ਪੈਸਾ ਖਰਚ ਤਾਂ ਪੰਜਾਬ ਦੇ ਵਿੱਚ ਹੀ ਹੋਵੇਗਾ, ਇੱਥੋਂ ਦੀ ਅਰਥ ਵਿਵਸਥਾ ਦੇ ਵਿੱਚ ਹੀ ਲੱਗੇਗਾ। ਅਸੀਂ ਨੌਕਰੀਆਂ ਦੀ ਕਮੀ ਨੂੰ ਇੱਕ ਕਾਰਨ ਦੱਸ ਦਿੰਦੇ ਹਾਂ ਕਿ ਇਸ ਕਰਕੇ ਪੰਜਾਬ ਦਾ ਨੌਜਵਾਨ ਬਾਹਰ ਜਾ ਰਿਹਾ ਹੈ, ਲੇਕਿਨ ਇਹ ਕਦੋਂ ਹੋਇਆ ਹੈ ਕਿ ਸਾਰੇ ਨੌਜਵਾਨਾਂ ਨੂੰ ਹੀ ਸਰਕਾਰੀ ਨੌਕਰੀ ਮਿਲ ਗਈ ਹੋ? ਜਿਹੜੇ ਵਪਾਰ ਕਰ ਰਹੇ ਨੇ, ਉਹ ਵੀ ਤਾਂ ਜਿਹੜੇ ਨੇ ਇੱਥੋਂ ਦੇ ਹੀ ਜਾਏ ਨੇ, ਇੱਥੋਂ ਦੇ ਹੀ ਜੰਮੇ ਪਲੇ ਨੇ। ਜੇ ਬਾਹਰ ਜਾਣ ਤੇ ਅਸੀਂ 40-45 ਲੱਖ ਦਾ ਰਿਸਕ ਲੈ ਸਕਦੇ ਹਾਂ, ਤਾਂ ਉਹ ਰਿਸਕ ਅਸੀਂ ਆਪਣਾ ਕੰਮਕਾਰ ਖੋਲ੍ਹਣ ਦੇ ਵਿੱਚ ਵੀ ਲੈ ਸਕਦੇ ਹਾਂ, ਉਹ ਰਿਸਕ ਲਿਆ ਜਾ ਸਕਦਾ ਹੈ। ਇੱਥੇ ਆਪਾਂ ਸਟੱਡੀ ਵੀਜ਼ਾ ਜਾਂ ਕਾਨੂੰਨੀ ਤੌਰ ਤੇ ਕਿੰਨੇ ਹਜ਼ਾਰ ਕਰੋੜ ਰੁਪਇਆ ਪੰਜਾਬ ਤੋਂ ਬਾਹਰ ਜਾ ਰਿਹਾ ਹੈ, ਉਸ ਦੀ ਗੱਲ ਹੀ ਨਹੀਂ ਕਰ ਰਹੇ। ਇੱਥੇ ਸਿਰਫ ਗੈਰ ਕਾਨੂੰਨੀ ਤਰੀਕੇ ਦੀ ਹੀ ਗੱਲ ਕਰ ਰਹੇ ਹਾਂ ਕਿ ਜਿਹੜਾ ਪੈਸਾ ਗੈਰ ਕਾਨੂੰਨੀ ਤਰੀਕੇ ਨਾਲ ਖਰਚ ਕੇ ਬਾਹਰ ਜਾਣ ਦੀ ਕੋਸ਼ਿਸ਼ ਹੋ ਰਹੀ ਹੈ। ਸਿਆਸਤਦਾਨ ਜਿਹੜੇ ਨੇ ਸਾਡੇ, ਉਹ ਕਰੋੜਾਂ ਰੁਪਇਆ ਫੂਕ ਦਿੰਦੇ ਨੇ। ਧਰਨੇ ਜਿਹੜੇ ਲੱਗ ਰਹੇ ਨੇ, ਉਹ ਕਰੋੜਾਂ ਰੁਪਇਆਂ ਦਾ ਵਪਾਰ ਦਾ ਨੁਕਸਾਨ ਕਰ ਦਿੰਦੇ ਨੇ। ਵਿਆਹ ਵਾਲੀਆਂ ਗੱਡੀਆਂ, ਵੱਡੇ ਟਰੈਕਟਰ, ਮਸ਼ੀਨਰੀ, ਪਤਾ ਨਹੀਂ ਸੂਬੇ ਦੇ ਕੰਮ ਆਉਣ ਵਾਲੇ ਪੈਸੇ ਦੀ ਬਰਬਾਦੀ ਕਿੱਥੇ-ਕਿੱਥੇ ਹੋ ਰਹੀ ਹੈ। ਸਰਕਾਰਾਂ ਇਸ਼ਤਿਹਾਰਾਂ ਦੇ ਵਿੱਚ ਹਜ਼ਾਰਾਂ ਕਰੋੜ ਰੁਪਏ ਫੂਕ ਰਹੀਆਂ ਹਨ, ਪਰ ਮੁੱਦੇ ਦੀ ਗੱਲ ਜਿਹੜੀ ਹੈ ਉਹ ਕੋਈ ਵੀ ਕਰਨਾ ਨਹੀਂ ਚਾਹੁੰਦਾ ਤੇ ਅਫਸੋਸ ਦੀ ਗੱਲ ਇਹ ਹੈ ਕਿ ਕੋਈ ਸੁਣਨਾ ਵੀ ਨਹੀਂ ਚਾਹੁੰਦਾ। ਇਹੋ ਸਾਡੀ ਤਰਾਸਦੀ ਹੈ। ਜਿਹੜਾ ਵੀ ਕੋਈ ਹੋਕਾ ਦੇਣ ਦੀ ਕੋਸ਼ਿਸ਼ ਕਰਦਾ ਹੈ, ਇਹਨਾਂ ਗੱਲਾਂ ਦੇ ਉੱਪਰ ਗੱਲ ਕਰਨ ਦੀ ਕੋਸ਼ਿਸ਼ ਕਰਦਾ ਹੈ, ਉਸ ਨੂੰ ਗੱਦਾਰ ਜਾਂ ਸਰਕਾਰੀ ਏਜੰਟ ਕਹਿ ਕੇ ਅਸੀਂ ਸੁਰਖਰੂ ਹੋ ਜਾਂਦੇ ਹਾਂ। ਇਹੀ ਸਾਡੀ ਸੱਚਾਈ ਹੈ। ਨਾ ਤਾਂ ਅਸੀਂ ਸੱਚ ਸੁਣਨਾ ਚਾਹੁੰਦੇ ਹਾਂ, ਨਾ ਉਸ ਦੇ ਉੱਪਰ ਦਿਮਾਗ ਲਾਉਣਾ ਚਾਹੁੰਦੇ ਹਾਂ, ਨਾ ਹੀ ਉਸ ਦੇ ਉੱਪਰ ਕੋਈ ਚਰਚਾ ਕਰਨੀ ਚਾਹੁੰਦੇ। ਕਿੰਨਾ ਗੰਭੀਰ ਮੁੱਦਾ ਹੈ ਕਿ ਲੋਕ ਕਰਜ਼ਾ ਚੱਕ ਕੇ 40-40, 50-50 ਲੱਖ ਰੁਪਇਆ ਖਰਚ ਕਰਨ ਤੋਂ ਬਾਅਦ ਆਪਣੀ ਜ਼ਿੰਦਗੀ ਨੂੰ, ਆਪਣੀ ਜਾਨ ਨੂੰ ਜੋਖਮ ਵਿੱਚ ਪਾ ਕੇ ਬਾਹਰ ਜਾਣ ਦੀ ਕੋਸ਼ਿਸ਼ ਕਰ ਰਹੇ ਹਨ ਤੇ ਉਹ ਸਭ ਕੁਝ ਲੁਟਾ ਕੇ ਵਾਪਸ ਆ ਗਏ ਨੇ। ਉਹ ਕਿਹੜੇ ਹਾਲਾਤਾਂ 'ਚ ਨੇ, ਉਹਨਾਂ ਦੀ ਮਾਨਸਿਕ ਅਵਸਥਾ ਕਿਹੋ ਜਿਹੀ ਹੈ, ਪਰਿਵਾਰਾਂ ਦੇ ਉੱਤੇ ਕੀ ਗੁਜ਼ਰ ਰਿਹਾ ਹੈ, ਇਸ ਦੀ ਚਰਚਾ ਨਾ ਕਰਦੇ ਹੋਏ ਅਸੀਂ ਇਹ ਚਰਚਾ ਕਰ ਰਹੇ ਹਾਂ ਕਿ ਜੀ ਉਹਨਾਂ ਨੂੰ ਬਿਨਾਂ ਪੱਗ ਤੋਂ ਭੇਜਿਆ ਗਿਆ, ਉਹਨਾਂ ਦੇ ਹੱਥਕੜੀ ਲੱਗੀ ਹੋਈ ਸੀ, ਉਹ ਜਹਾਜ਼ ਮਿਲਟਰੀ ਦਾ ਜਹਾਜ਼ ਕਿਉਂ ਸੀ, ਉਹ ਅੰਬਾਲੇ ਕਿਉਂ ਨਹੀਂ ਉਤਰਿਆ, ਅੰਮ੍ਰਿਤਸਰ ਕਿਉਂ ਉਤਰਿਆ, ਪੰਜਾਬੀ ਬਦਨਾਮ ਕੀਤੇ ਜਾ ਰਹੇ ਨੇ। ਕੀ ਅਜਿਹਾ ਹੋਇਆ ਹੈ ਕਿ ਕਿਸੇ ਕਾਨੂੰਨੀ ਤੌਰ ਤੇ ਗਏ ਹੋਏ ਪੰਜਾਬੀ ਨੂੰ ਧੱਕੇ ਨਾਲ ਡਿਪੋਰਟ ਕਰਕੇ ਇੱਥੇ ਭੇਜ ਦਿੱਤਾ ਗਿਆ? ਅਸੀਂ ਜਿਹੜਾ ਅਸਲੀ ਮੁੱਦਾ ਹੈ ਉਸ ਦੇ ਉੱਪਰ ਚਰਚਾ ਹੀ ਨਹੀਂ ਕਰਨੀ ਚਾਹੁੰਦੇ, ਕਿਉਂਕਿ ਉਹ ਅਸਲੀ ਮੁੱਦੇ ਜਿਹੜੇ ਨੇ ਉਹਨਾਂ ਤੇ ਚਰਚਾ ਕਰਨ ਦੇ ਲਈ ਜਿਗਰਾ ਚਾਹੀਦਾ ਹੈ। ਉਹਨਾਂ ਨੂੰ ਚਰਚਾ ਕਰਨਾ ਮੁਸੀਬਤ ਬਾਰੇ ਗੱਲ ਕਰਨਾ ਹੈ, ਉਹਦੇ ਨਾਲ ਪੀੜ ਹੁੰਦੀ ਹੈ, ਉਹਦੇ ਨਾਲ ਸਾਡੇ ਜ਼ਖਮ ਜਿਹੜੇ ਨੇ ਉਹ ਉਚੇੜੇ ਜਾਂਦੇ ਨੇ, ਜਿਨ੍ਹਾਂ ਤੋਂ ਅਸੀਂ ਬਚਣਾ ਚਾਹੁੰਦੇ ਹਾਂ। ਸੋ ਐਸਕੇਪਿਜ਼ਮ ਹੀ ਇੱਕ ਸਾਡਾ ਸਹਾਰਾ ਬਣ ਚੁੱਕਿਆ ਹੈ। ਅਸੀਂ ਮੁੱਦਿਆਂ ਨੂੰ ਭਟਕਾ ਕੇ, ਡਾਇਵਰਟ ਕਰਕੇ, ਫਜ਼ੂਲ ਗੱਲਾਂ ਦੇ ਉੱਤੇ ਚਰਚਾ ਕਰਕੇ ਆਪਣਾ ਵਕਤ ਬਚਾਉਣਾ ਚਾਹੁੰਦੇ ਹਾਂ, ਪਰ ਜੋ ਅਸਲੀ ਮੁੱਦੇ ਨੇ ਉਹਨਾਂ ਦੇ ਉੱਪਰ ਚਰਚਾ ਨਹੀਂ ਕਰਨੀ ਚਾਹੁੰਦੇ। ਔਰ ਜਦ ਤੱਕ ਅਸੀਂ ਅਸਲੀ ਮੁੱਦਿਆਂ ਤੇ ਚਰਚਾ ਨਹੀਂ ਕਰਾਂਗੇ, ਉਦੋਂ ਤੱਕ ਅਸਲੀ ਮੁੱਦਿਆਂ ਦਾ ਹੱਲ ਨਹੀਂ ਨਿਕਲੇਗਾ। ਇਹ ਵੀ ਜਾਣਕਾਰੀ ਸਾਨੂੰ ਹੋਣੀ ਚਾਹੀਦੀ। ਸੋ ਉਮੀਦ ਕਰਦੇ ਹਾਂ ਕਿ ਇਹਨਾਂ ਗੱਲਾਂ ਨੂੰ ਸੁਣ ਕੇ ਕੋਈ ਨਾ ਕੋਈ ਇਸ ਮੁੱਦਿਆਂ ਤੇ ਚਰਚਾ ਕਰਨ ਦੀ ਕੋਸ਼ਿਸ਼ ਕਰੇਗਾ, ਇਹਨਾਂ ਮੁੱਦਿਆਂ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰੇਗਾ। ਗੱਲਬਾਤ ਕਰਾਂਗੇ, ਚਰਚਾ ਕਰਾਂਗੇ, ਫੇਰ ਹੀ ਇਹਨਾਂ ਮੁੱਦਿਆਂ ਦੇ ਹੱਲ ਬਾਰੇ ਅਸੀਂ ਕੋਈ ਗੱਲ ਕਰ ਸਕਦੇ ਹਾਂ, ਹੱਲ ਬਾਰੇ ਸੋਚਣ ਦੀ ਸ਼ੁਰੂਆਤ ਕਰ ਸਕਦੇ ਹਾਂ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।